ਹੋਰ ਕੀ ਹਾਲ ਚਾਲ, ਠੀਕ ਹੋ?
ਹਾਂਜੀ ਹਾਂਜੀ।
ਬਾਬਾ ਜੀ, ਆ ਭੁੱਖ ਲੱਗੀ ਆ, ਰੱਖਿਆ ਤੁਸੀਂ ਨਾ ਰੋਟੀ ਹੈਗੀ ਏ?
ਲੰਗਰ। ਸਾਡੇ ਕੋਲ ਖਾ ਲਓ।
ਹੈਗਾ ਵਾ ਲੰਗਰ ਹੈਗਾ, ਚਲੋ ਲਿਆਓ ਕਵਾ।
ਹਾਂ।
ਇਹ ਕਿਹਦੇ ਵਾਸਤੇ ਇੱਧਰ ਰੱਖਿਆ ਜੀ?
ਹੈਂ?
ਘਰਦਿਆਂ ਵਾਸਤੇ ਇੱਕ ਲੈ ਕੇ ਚਲੇ?
ਨਹੀਂ, ਇਹ ਰਾਤ ਦੇ ਅੱਠ ਵਜੇ ਤੱਕ ਹੋਣੀ ਨਾ ਗੱਡੀ।
ਹਾਂ। ਅੱਛਾ।
ਇਹ ਜਦੋਂ ਭੁੱਖ ਲੱਗਣੀ ਉਦੋਂ ਇਹ ਇਹ ਇੱਕ ਦੋ ਖਾ ਲੈਣੀ ਆ।
ਵਾਹਿਗੁਰੂ ਵਾਹਿਗੁਰੂ।
ਤੇ ਫਿਰ ਗੱਡੀ ਵਾਹ ਲੈਣੀ ਆ।
ਅੱਛਾ।
ਫੇਰ ਭੁੱਖ ਲੱਗੀ, ਫੇਰ ਵਾਹ ਲੈਣੀ ਆ।
ਵਾਹਿਗੁਰੂ ਵਾਹਿਗੁਰੂ। ਅੱਛਾ, ਮਤਲਬ ਰਾਤ ਨੂੰ ਖਾਣੀ ਆ।
ਪਰ
ਘਰ ਪਿੰਡ ਕਿਹੜਾ ਆਪਣਾ?
ਪਿੰਡ ਹੈਗਾ ਸੁਲਤਾਨਵਿੰਡ।
ਅੱਛਾ, ਉੱਥੋਂ ਮਤਲਬ ਆਉਂਦੇ ਹੋ?
ਹਾਂ, ਉੱਥੋਂ ਹੀ।
ਵਾਹਿਗੁਰੂ ਵਾਹਿਗੁਰੂ।
ਤੇ ਇਹ ਮਿ- ਇਹ ਮਿੱਠਾ ਖਾਣਾ, ਮਿੱਠਾ?
ਨਹੀਂ ਨਹੀਂ, ਪ੍ਰਸਾਦਾ ਖਾਵਾਂਗੇ। ਪ੍ਰਸਾਦਾ ਹੈਗਾ ਵਾ?
ਹੈਗਾ ਤਾਂ ਹੈ, ਪਰ ਦਾਲ ਨਹੀਂ ਹੈਗੀ।
ਦਾਲ ਨਹੀਂ ਹੋਈ ਤੇ ਫਿਰ ਤੁਸੀਂ ਸੁੱਕੇ ਖਾਣੇ ਸੀ?
ਨਹੀਂ, ਮੈਂ ਤਾਂ
ਨਹੀਂ ਨਹੀਂ, ਰਾਤ ਨੂੰ।
ਨਹੀਂ, ਰਾਤ ਨੂੰ ਆਪਾਂ ਲੈ ਲਾਂਗੇ ਨਾ ਦਾਲ ਸਬਜ਼ੀ।
ਵਾਹਿਗੁਰੂ। ਅੱਛਾ, ਤੁਸੀਂ ਪ੍ਰਸਾਦੇ ਦੇ ਰੱਖੇ ਆ।
ਹਾਂ।
ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲਾਤ ਆ।
ਹਾਂ।
ਇਹ ਕੀ ਜੀ?
ਉਹ ਜਿਹੜਾ ਉਹ ਹਾਂ,
ਪ੍ਰਸਾਦੇ ਖੋਲੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉਹ ਲੈ ਕੇ ਆਇਆ ਮੈਂ।
ਅੱਛਾ ਜੀ, ਵਾਹ ਜੀ ਵਾਹ।
ਆਹ ਤੇ ਆ ਵੀ ਹੋਰ ਹੈਗੀ ਸੀ, ਐਸੀ ਹੈਗੀ ਆ ਵੀ ਲੈਣੀ ਅੱਜ।
ਵਾਹਿਗੁਰੂ ਵਾਹਿਗੁਰੂ। ਹੈਂ?
ਆ ਵੀ ਆ ਵੀ ਰੋਟੀ ਹੈਗੀ।
ਨਹੀਂ ਨਹੀਂ ਨਹੀਂ, ਮੈਂ ਕਿਹਾ ਥੋੜੀ ਜਿਹੀ ਖਾ ਲਈਏ। ਅੱਛਾ, ਮਿੱਠਾ ਵੀ ਹੈਗਾ ਵਾ?
ਜਿਹੜੀ ਮਰਜ਼ੀ ਖਾਓ, ਮਿੱਠਾ ਵੀ ਹੈਗਾ ਜੀ। ਹਾਂ, ਮਿੱਠਾ ਵੀ ਖਾਓ।
ਅੱਛਾ ਅੱਛਾ, ਧੰਨ ਗੁਰੂ ਰਾਮਦਾਸ। ਤਾਂ ਤੁਸੀਂ ਕੀ ਖਾਣਾ ਵਾ ਫਿਰ? ਰਹਿਣ ਰਹਿਣ ਦੋ ਮਿੱਠਾ, ਰਹਿ- ਰਹਿਣ ਦੋ। ਹੂੰ, ਦਾਲ ਨਹੀਂ ਹੈਗੀ ਹੈਂ?
ਨਹੀਂ, ਦਾਲ ਉਹ ਡੂਨੇ ਚ ਪਾਈ ਸੀ।
ਚਲੋ ਕੋਈ ਨਹੀਂ ਬਾਬਾ ਜੀ।
ਆਹ ਵੇਖੋ ਮਿੱਠਾ।
ਅੱਛਾ,
ਆਹੋ।
ਤੇ ਜੇ ਮੈਂ ਖਾ ਗਿਆ ਫਿਰ ਤੁਹਾਨੂੰ ਕਿੱਥੋਂ ਮਿਲਣੀ ਫਿਰ ਬਾਅਦ ਚੋਂ?
ਉਹ ਤੁਸੀਂ ਮੇਰੀ ਗੱਲ ਛੱਡੋ ਅੱਜ।
ਬਾਬਾ ਦੀਪ ਸਿੰਘ ਦਾ ਜਨਮ ਦਿਨ ਆ।
ਹਾਂ, ਅੱਜ ਮਹਾਰਾਜ ਨੇ ਇਹ ਥਾਂ ਥਾਂ ਤੇ ਲੰਗਰ ਲਾਏ, ਜਿਹੜਾ ਮਰਜ਼ੀ ਖਾਵੇ ਪੀਵੇ।
ਵਾਹਿਗੁਰੂ ਵਾਹਿਗੁਰੂ। ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਪੈਸੇ ਇਸ ਤਰ੍ਹਾਂ ਹੀ ਆ ਹੁਣ।
ਕਿੰਨੇ?
ਹਾਲੇ ਤਾਂ ਸਾਰੇ ਅੱਸੀ ਰੁਪਏ ਬਣੇ ਆ।
ਅੱਸੀ ਰੁਪਏ।
ਅੱਸੀ ਦੇ ਹਾਲੇ ਹਾਲੇ ਮਹਾਰਾਜ ਤੇ ਦੇ ਦੂਗਾ।
ਅੱਸੀ ਰੁਪਏ ਬਣੇ ਆ ਤੇ ਤਿੰਨ ਵੱਜ ਗਏ ਪਿਆਰਿਓ।
ਆਹੋ।
ਤੇ ਕਿੰਨੇ ਪੈਸੇ ਹੋਰ ਕਮਾ ਲੋਗੇ?
ਹੋਰ ਆਪਾਂ ਸੌ ਡੇਢ ਸੌ ਬਣਾਉਣਾ ਹੋਰ।
ਸੌ ਡੇਢ ਸੌ ਮਹਾਰਾਜ ਨੇ ਦੇਣਾ ਵਾ, ਹੈਂ?
ਹਾਂਜੀ।
ਗੁਰੂ ਤੇ ਹੈਗਾ ਵਿਸ਼ਵਾਸ ਮਹਾਰਾਜ ਤੇ?
ਹਾਂ, ਮੈਂ ਆਪਾਂ ਉੱਤੇ ਰੱਖਿਆ ਵਿਸ਼ਵਾਸ, ਆਪਾਂ ਹੋਰ ਕਿਸੇ ਦੇ ਨਹੀਂ ਵਿਸ਼ਵਾਸ। ਉਹਨੂੰ ਯਾਦ ਆਪਾਂ ਜਦੋਂ ਘਰੋਂ ਆਉਣੇ ਨਾ, ਉਦੋਂ ਹੱਥ ਜੋੜ ਕੇ ਆਉਣੇ ਆ, ਅਰਦਾਸ ਕਰਕੇ ਆਉਣੇ ਆ।
ਅੱਛਾ। ਹੂੰ। ਹਾਂ ਹਾਂ, ਉਹ ਦਿੰਦਾ ਵਾ, ਦਿੰਦਾ ਵਾ ਮਹਾਰਾਜ, ਹੈਂ?
ਸਾਰੀ ਦੁਨੀਆ ਦਾ ਇਹ ਭਲਾ ਕਰਨਾ ਨਹੀਂ ਉਹਨਾਂ ਦੇ ਪੈਰਾਂ ਉਹਨਾਂ ਦੇ ਪੈਰਾਂ ਪਿੱਛੇ ਸਾਡੇ।
ਉਹ ਦਿੰਦਾ ਤੇ ਮਹਾਰਾਜ
ਹਾਂ, ਤੇ ਆ ਲੈਣੀ ਰੋਟੀ
ਦਊਗਾ ਗੁਰੂ ਰਾਮਦਾਸ ਪਾਤਸ਼ਾਹ। ਨਹੀਂ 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 ਨਹੀਂ, ਰੱਖੋ, ਮੈਂ ਤਾਂ ਖਾ ਲਈ ਆ ਤੇ ਮੈਂ ਇੰਨੀ ਕੀ ਖਾਣੀ ਸੀ। ਧੰਨਵਾਦ ਸਿੰਘ ਸਾਹਿਬ, ਬਹੁਤ ਬਹੁਤ ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਦਾ।
ਬਾਬਾ ਜੀ,
ਤੁਸੀਂ ਗੁਰੂ ਦੇ ਸਿੱਖ ਹੋ, ਗੁਰੂ ਰਾਮਦਾਸ ਦੇ।
ਕਿਉਂਕਿ ਆਪ ਆਪਾਂ
ਠੀਕ ਆ ਪਿਆਰਿਓ, ਇਦਾਂ ਵਾ ਕਿ ਅੱਜ ਹੈਗਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ।
ਹਾਂਜੀ ਹਾਂ,
ਤੁਹਾਨੂੰ ਵੀ ਪਤਾ ਮੇਰੇ ਬਾਬੇ ਦਾ ਜਨਮ ਦਿਨ ਅੱਜ, ਠੀਕ ਹੈ ਨਾ? ਗੁਰੂ ਰਾਮਦਾਸ ਦੇ ਬੜੇ ਬੜੇ ਪਿਆਰੇ ਹੋਏ ਆ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਜਨਮ ਦਿਨ ਆ।
ਹਾਂਜੀ ਹਾਂ,
ਤੇ ਇਦਾਂ ਵਾ ਸਿੰਘ ਸਾਹਿਬ, ਅਸੀਂ ਤੁਹਾਡਾ ਦਿਲ ਦੇਖਿਆ, ਤੁਹਾਨੂੰ ਰੋਕਿਆ ਤੇ ਆਪਾਂ ਚਾਹੁੰਦੇ ਹਾਂ ਕਿ ਥੋੜੀ ਜੀ ਆਪਾਂ ਮਦਦ ਤੁਹਾਡੀ ਕਰੀਏ।
ਮਹਾਰਾਜ ਜੀ, ਤੁਸੀਂ ਮਹਾਰਾਜ ਹੋ, ਇੰਨੇ ਜਾਣੀ ਜਾਣ ਜੋ ਅੰਤਰਯਾਮੀ ਜੋ।
ਨਹੀਂ, ਮੈਂ ਤਾਂ ਜੀ ਮੈਂ ਤਾਂ ਜੀ ਭੁੱਖਾ ਵਾਂ, ਮੈਂ ਤਾਂ ਵੀਰੇ ਭੁੱਖਾ, ਤੇਰੇ ਕੋਲ ਰੋਟੀ ਮੰਗ ਕੇ ਖਾਧੀ ਆ।
ਹੋਰ ਖਾ ਲਓ ਹੋਰ।
ਮੈਂ ਤਾਂ ਭੁੱਖਾ ਵਾਂ, ਤੇਰੇ ਕੋਲ ਰੋਟੀ ਮੰਗ ਕੇ ਖਾਧੀ ਆ।
ਨਹੀਂ
ਹੈ ਤੇ ਹੁਣ ਦੱਸ ਮੇਰਾ ਕੀ ਮੈਂ ਵਰਦਾ ਨਹੀਂ ਹੈਗਾ, ਮੈਂ ਤਾਂ ਆਪ ਰੋਟੀ ਮੰਗ ਕੇ ਖਾ ਰਿਹਾ ਆਪਣੇ ਭਰਾ ਕੋ, ਠੀਕ ਹੈ ਨਾ?
ਨਹੀਂ,
ਤੇ ਇਦਾਂ ਵਾ, ਮੈਂ ਥੋੜੀ ਜਿਹੀ ਸੇਵਾ ਤੁਹਾਨੂੰ ਦੇਣਾ ਚਾਹੁੰਦਾ ਕਿਉਂਕਿ ਤੁਸੀਂ ਗੁਰੂ ਦੇ ਸਿੱਖ ਹੋ, ਠੀਕ ਆ?
ਮੈਂ ਨਾ ਮਹਾਰਾਜ ਤੁਹਾਨੂੰ ਇੰਨਾ ਕੁ ਇੰਨਾ ਇੰਨਾ ਕੁ ਮਾਇਆ ਦਵੇ ਕਿ ਜਿਹੜੀ ਤੁਹਾਡੇ ਕੋਲ ਸਾਂਭੀ ਨਾ ਜਾਵੇ।
ਆ ਫੜੋ, ਕਿਉਂਕਿ ਮੈਂ ਇੱਕ ਲੰਗਰ ਨਹੀਂ ਲਾਇਆ। ਆ ਫੜੋ, ਤੁਸੀਂ ਹੁਣ ਘਰ ਚਲੇ ਜਾਣਾ ਵਾ। ਅੱਜ ਮੇਰੇ ਬਾਬੇ ਦਾ ਜਨਮ ਦਿਨ ਆ, ਤੁਹਾਡੇ ਕੋਲ ਦਿਹਾੜੀ ਆ ਗਈ ਆ, ਠੀਕ ਹੈ? ਨਹੀਂ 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 ਪਿਆਰ, ਤੁਹਾਡੇ ਕੋਲ ਰੋਟੀ ਮੰਗ ਕੇ ਖਾਧੀ ਆ ਬਾਬਿਓ।
ਨਹੀਂ ਨਹੀਂ ਬਾਬਾ ਜੀ, ਮੰਗਤੇ ਤੇ ਅਸੀਂ ਨਹੀਂ।
ਨਹੀਂ ਨਹੀਂ ਨਹੀਂ, ਮੰਗਤਾ ਮੈਂ ਵਾਂ, ਤੁਸੀਂ ਗੁਰੂ ਦੇ ਸਿੱਖ ਹੋ, ਗੁਰੂ ਰਾਮਦਾਸ ਦੇ ਪਿਆਰੇ। ਅੱਜ ਮੇਰੇ ਬਾਬੇ ਦਾ ਜਨਮ ਦਿਨ ਆ, ਉਹਦੀ ਖੁਸ਼ੀ ਵਿੱਚ ਮੈਂ ਇੱਕ ਲੰਗਰ ਨਹੀਂ ਲਾਇਆ, ਤੁਹਾਨੂੰ ਇਹ ਮਾਇਆ ਦੇਤੀ ਆ, ਤੁਹਾਡੀ ਕਿਰਤ ਆ, ਠੀਕ ਹੈ? ਹੁਣ ਤੁਸੀਂ ਆ ਲਾ ਕੇ ਗੱਡੀ ਜਿੱਥੋਂ ਲਈ ਆ ਤੇ ਮੇਰੇ ਪਿਆਰਿਓ ਘਰ ਚੱਲ ਜਾਓ, ਅੱਜ ਬਾਬਾ ਜੀ ਦਾ ਜਨਮ ਦਿਨ ਮਨਾਇਓ, ਠੀਕ ਹੈ?
ਠੀਕ ਹੈ ਜੀ ਮਹਾਰਾਜ।
ਚਲੋ ਠੀਕ ਹੈ ਪਿਆਰਿਓ, ਓਕੇ ਜੀ। ਹਾਂਜੀ, ਹਾਂ, ਘਰ ਚੱਲਣਾ ਬਸ, ਠੀਕ ਹੈ, ਘਰ ਜਾਣਾ, ਠੀਕ ਹੈ, ਓਕੇ ਪਿਆਰਿਓ।
ਬਾਬਾ ਜੀ, ਤੁਸੀਂ ਆਵਾਜ਼ ਦੇਤੀ ਹੈ ਨਾ, ਤੇ ਹੁਣ ਆਪਾਂ ਜਾ ਰਹੇ ਹਾਂ। ਹਾਂ, ਘਰ ਹੀ ਘਰ ਜਾਣਾ। ਚੰਗਾ ਬਾਬਾ ਦੀਪ ਸਿੰਘ ਮਿਲ ਗਏ ਮੈਨੂੰ।
ਅੱਛਾ, ਤੁਹਾਨੂੰ ਇਤਨਾ ਲੱਗ ਰਿਹਾ?
ਹਾਂ, ਤੁਹਾਡੇ ਕੋਲ ਨਹੀਂ, ਸਹੀ ਗੱਲ ਜੇ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ,
ਮੈਂ ਐ ਨਾ ਜਿੱਥੇ ਬਾਬਾ ਜੀ ਮੈਨੂੰ ਆਪ ਹਾਜ਼ਰ ਹੋ ਗਏ।
ਵਾਹਿਗੁਰੂ। ਨਹੀਂ ਨਹੀਂ ਨਹੀਂ, ਅਸੀਂ ਉਹਨਾਂ ਦੇ ਚਰਨਾਂ ਦੇ ਵਰਗੇ ਧੂੜ ਵਰਗੇ ਵੀ ਨਹੀਂ ਸਿੰਘ ਸਾਹਿਬ, ਉਹ ਤੇ ਸਾਡੇ ਬਾਬੇ ਹੋਏ ਨਾ ਜੀ, ਬੜੇ ਮਹਾਨ ਹੋਏ ਆ।
ਸਹੀ ਗੱਲ ਜੇ।
ਘਰ ਚੱਲ ਜਾਓ, ਠੀਕ ਹੈ ਜੀ।
ਮਹਾਰਾਜ ਭਲਾ ਕਰੇ, ਵੱਡੀ ਵੱਡੀ ਉਮਰ ਕਰੇ ਮਹਾਰਾਜ, ਬੜੀ ਵੱਡੀ ਉਮਰ ਕਰੇ ਤੇ ਤੁਹਾਨੂੰ ਮਾਲੋ ਮਾਲ ਕਰੇ ਮਹਾਰਾਜ ਨੇ ਤੇ ਤੁਹਾਨੂੰ ਇਹ ਇਹ ਵੱਡੀ ਗੱਡੀ ਦੇਣੀ ਤੁਹਾਨੂੰ।
ਠੀਕ ਹੈ ਪਿਆਰਿਓ, ਠੀਕ ਹੈ, ਧੰਨਵਾਦ ਜੀ, ਧੰਨਵਾਦ ਸਿੰਘ ਸਾਹਿਬ। ਠੀਕ ਹੈ, ਠੀਕ ਹੈ, ਠੀਕ ਹੈ ਪਿਆਰਿਓ, ਧੰਨਵਾਦ, ਧੰਨਵਾਦ, ਧੰਨਵਾਦ।
ਮਹਾਰਾਜ।
ਚਲੋ ਠੀਕ ਹੈ।